ਹਾਂਜੀ ਸਰ, ਜਿਹੜਾ ਸਰਚ ਅਭਿਆਨ ਚੱਲ ਰਿਹਾ ਜੋ ਕੀ ਕਾਰਨ ਹੈ?
ਇਸ ਸਰਚ ਅਭਿਆਨ ਦਾ ਮੁੱਖ ਮੁੱਦਾ ਜਿਹੜਾ ਸਾਡਾ ਆ, ਡਰੱਗਸ ਤੇ ਕੰਟਰੋਲ ਕਰਨ ਲਈ, ਡਰੱਗਸ ਤੇ ਕੰਟਰੋਲ ਕਰਨ, ਗੈਂਗਸਟਰਵਾਦ ਜਿਹੜਾ ਆ, ਜਿਹੜੇ ਲੋਕਾਂ ਨੂੰ ਰੈਂਸਮ ਕਾਲਸ, ਥ੍ਰੈਟ ਕਾਲਸ ਕਰਕੇ ਤੇ ਪੈਸੇ ਲੈਂਦੇ ਆ, ਉਹਨਾਂ ਦੇ ਰਿਗਾਰਡਿੰਗ। ਰੀਸੈਂਟਲੀ ਜਿਹੜਾ ਐਸੇ ਵੀਕ ਹੀ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਨੇ ਸਾਡੀ ਜਿਹੜੀ ਆਨਲਾਈਨ ਮੀਟਿੰਗ ਲਈ ਸੀ ਸਾਰੇ ਪੰਜਾਬ ਦੀ, ਜਿਹਦੇ ਵਿੱਚ ਆਲ SHO, sub divisional DSP, SSP ਸਾਹਿਬ ਔਰ ਸੀਪੀ ਸਾਹਿਬ ਸਾਰਿਆਂ ਦੀ ਮੀਟਿੰਗ ਲਈ ਸੀ। ਉਹਦੇ ਵਿੱਚ ਮੇਨ ਜਿਹੜਾ ਸੀ ਮੁੱਦਾ ਜਿਹੜਾ ਸੀ, ਉਹ ਇਹੋ ਹੀ ਵੀ ਡਰੱਗਸ ਤੇ ਕੰਟਰੋਲ ਕਰਨਾ। ਉਹਦੇ ਮੱਦੇਨਜ਼ਰ ਹੀ ਅੱਜ ਜਿਹੜਾ ਹੈ, ਸਾਡੇ ਵੱਲੋਂ, ਸਾਡੀ ਸਬ ਡਿਵੀਜ਼ਨ ਵੱਲੋਂ ਤੇ ਤਰਨਤਾਰਨ ਜ਼ਿਲ੍ਹੇ 'ਚ ਸਾਰਿਆਂ 'ਚ ਜਿਹੜਾ ਹੈ, ਜਿਹੜੇ ਹੌਟ ਸਪੌਟਸ ਆ, ਉਹਨਾਂ ਤੇ ਅਸੀਂ ਰੇਡ ਕਰ ਰਹੇ ਹਾਂ। ਜਿਹੜੇ ਸਸਪੈਕਟਡ ਪਰਸਨ ਆ, ਉਹਨਾਂ ਤੇ ਰੇਡ ਅੱਜ ਘਰਾਂ ਤੇ ਕਰ ਰਹੇ ਹਾਂ।
ਕਿੱਥੇ ਕਿੱਥੇ ਰੇਡ ਕੀਤਾ ਗਿਆ?
ਅੱਜ ਮੇਨ ਜਿਹੜਾ ਆ ਵਾਰਡ ਨੰਬਰ 1 ਸਿੰਗਲ ਬਸਤੀ ਆ ਔਰ ਸਾਂਸੀਆਂ ਦਾ ਮਹੱਲਾ, ਇੱਕ ਧਾਰੂ ਵਾਲੀ ਜਿਹੜੀ ਮੁਹੱਲਾ ਆ, ਉੱਥੇ ਰੇਡ ਕਰ ਰਹੇ ਹਾਂ।
ਬਰਾਮਦ?
ਸਰਚ ਅਭਿਆਨ ਜਿਹੜਾ ਇਹ ਚੱਲ ਰਿਹਾ ਹੈ, ਜੇ ਜਦੋਂ ਰਿਕਵਰੀਜ਼ ਹੋਣਗੀਆਂ ਤੁਹਾਨੂੰ ਇਨਫੋਰਮ ਕਰਤਾ। Thank you.